ਲੇਕਿਨ ਸਰਕਾਰ ਅਕਾਲੀਆਂ ਦੀ ਹੋਣ ਕਰਕੇ ਜਿੰਨਾ ਇਹ ਭਾਰੀ ਵਿਕਾਸ ਪਿੰਡ ਦਾ ਚਾਹੁੰਦੇ ਸੀ, ਓਨਾ ਹੋ ਨਹੀਂ ਸਕਿਆ, ਕਿਉਂਕਿ ਜਦ ਤੱਕ ਸਰਕਾਰ ਆਪਣੀ ਨਾ ਹੋਵੇ ਤਾਂ ਵਿਕਾਸ ਨਹੀਂ ਹੁੰਦਾ।
ਮੀਟੂ ਨਾਲ ਸੁਰਖੀਆਂ ਚ ਰਹਿਣ ਵਾਲੇ ਪੰਜਾਬ ਦੇ ਕੈਬਨਿਟ ਮੰਤਰੀ ਚਰਨਜੀਤ ਸਿੰਘ ਚੰਨੀ ਇੱਕ ਵਾਰ ਫਿਰ ਚਰਚਾ 'ਚ ਨੇ। ਮੰਤਰੀ ਚੰਨੀ ਦੀ ਸੋਸ਼ਲ ਮੀਡੀਆ ਤੇ ਪੰਚਾਇਤ ਚੋਣਾਂ ਤੋਂ ਪਹਿਲਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਉਹ ਪਿੰਡ ਬੇਲਾ ਦੇ ਲੋਕਾਂ ਨੂੰ ਸਰਕਾਰ ਪੱਖੀ ਉਮੀਦਵਾਰ ਨੂੰ ਹੀ ਵੋਟ ਪਾਉਣ ਲਈ ਕਹਿ ਰਹੇ ਨੇ ਅਤੇ ਇਹ ਵੀ ਕਹਿ ਰਹੇ ਨੇ, ਜੇ ਸਰਕਾਰ ਪੱਖੀ ਸਰਪੰਚ ਬਣੂ ਤਾਂ ਹੀ ਪਿੰਡ ਦਾ ਵਿਕਾਸ ਹੋਵੇਗਾ, ਨਹੀਂ ਤਾਂ ਪੂਰੇ ਇਲਾਕੇ ਦਾ ਵਿਕਾਸ ਰੁਕ ਜਾਵੇਗਾ।
ਅੱਜ ਦੇ ਹਾਲਾਤ ਇਹ ਹੈ ਕਿ ਪਿਛਲੇ ਸਾਲ ਵੀ, ਪਿਛਲੀ ਵਾਰ ਵੀ ਚਾਹੇ ਤੁਸੀਂ ਇਹਨਾਂ ਨੂੰ ਸਰਪੰਚ ਬਣਾਇਆ ਸੀ, ਲੇਕਿਨ ਸਰਕਾਰ ਅਕਾਲੀਆਂ ਦੀ ਹੋਣ ਕਰਕੇ ਜਿੰਨਾ ਇਹ ਭਾਰੀ ਵਿਕਾਸ ਪਿੰਡ ਦਾ ਚਾਹੁੰਦੇ ਸੀ, ਓਨਾ ਹੋ ਨਹੀਂ ਸਕਿਆ, ਕਿਉਂਕਿ ਜਦ ਤੱਕ ਸਰਕਾਰ ਆਪਣੀ ਨਾ ਹੋਵੇ ਤਾਂ ਵਿਕਾਸ ਨਹੀਂ ਹੁੰਦਾ। ਕੋਈ ਇਹੋ ਜਿਹਾ ਬੰਦਾ ਚੁਣ ਲਈਏ ਜਿਹੜਾ ਕਿ ਸਰਕਾਰ ਦੇ ਨਾਲ, ਐਮਐਲਏ ਮੰਤਰੀ ਦੇ ਨਾਲ ਮਿਲ ਕੇ ਨਹੀਂ ਚੱਲ ਸਕਦਾ, ਫਿਰ ਸਹੀ ਤਰੀਕੇ ਦੇ ਨਾਲ ਇਲਾਕੇ ਦਾ ਔਰ ਪਿੰਡ ਦਾ ਵਿਕਾਸ ਨਹੀਂ ਹੋ ਸਕਦਾ।
ਇਸ ਵੀਡੀਓ 'ਚ Charanjit Singh Channi cooperative society Bela ਦੇ ਡਾਇਰੈਕਟਰ ਅਤੇ ਪੰਚਾਇਤ ਮੈਂਬਰ ਰਹੇ ਵਿਅਕਤੀ ਚਾਂਦ ਕੁਮਾਰ ਵਿਰੁੱਧ ਵਿਅਕਤੀਗਤ ਹਮਲੇ ਕਰਦੇ ਵੀ ਨਜ਼ਰ ਆਏ।
ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਚਾਂਦ ਦੇ ਨਾਲ ਪਿੰਡ ਦਾ ਵਿਕਾਸ ਨਹੀਂ ਹੋ ਸਕਦਾ, ਇਹਦੇ ਨਾਲ ਤਾਂ ਸਾਰੇ ਇਲਾਕੇ ਦਾ ਵਿਕਾਸ ਰੁਕ ਜਾਣਾ। ਜਿਸ ਤਰ੍ਹਾਂ ਪਤਨਾਲੇ ਵਿੱਚ ਰਾਤ ਨੂੰ ਜੂੜਾ ਲੱਗ ਜਾਵੇ ਨਾ ਔਰ ਮੀਂਹ ਪੈ ਜਾਵੇ ਤਾਂ ਛੱਤ ਗਿਰ ਜਾਂਦੀ, ਉਹ ਹਾਲਤ ਹੋ ਜਾਣੀ ਪਿੰਡ ਦੀ। ਇਸ ਕਰਕੇ ਰੋੜੇ ਨੂੰ ਤੁਸੀਂ ਕੱਢੋ, ਇਹਨੂੰ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ। ਅੱਜ ਸਰਦਾਰ ਗਿਆਨ ਸਿੰਘ ਦਾ ਪਰਿਵਾਰ ਕਾਂਗਰਸ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ, ਮੁੱਖ ਮੰਤਰੀ ਤੱਕ ਇਹਨਾਂ ਦੀ ਪਹੁੰਚ ਹੈ। ਮੈਂ ਤਾਂ ਬਹੁਤ ਛੋਟਾ ਬੰਦਾ ਹੈ, ਇਹ ਕੁਝ ਵੀ ਕਰਾ ਸਕਦੇ ਆ, ਵਧੀਆ ਤਰੀਕੇ ਦਾ ਵਿਕਾਸ ਕਰਾ ਸਕਦੇ ਆ। ਅਸੀਂ ਪਿੰਡ ਦੇ ਵਿੱਚ ਕਮਿਊਨਿਟੀ ਸੈਂਟਰ ਬਣਾਉਣਾ ਹੈ, ਅਸੀਂ ਸਟੇਡੀਅਮ ਬਣਾਉਣਾ ਹੈ, ਅਸੀਂ ਸੀਵਰੇਜ ਪਾਉਣਾ ਪਿੰਡ ਦੇ ਵਿੱਚ। ਸਕੂਲ ਦਾ ਮੈਂ ਹੁਣੇ ਤੁਹਾਡੇ ਦਾ ਲਿਖ ਕੇ ਆਇਆ ਕਿ ਜੀ ਇਹਨੂੰ ਅਗਲੇ ਸਾਲ ਤੋਂ ਮਾਡਲ ਬਣਾਉਣਾ ਹੈ।
ਇਸ ਵਾਇਰਲ ਵੀਡੀਓ ਦੇ ਆਧਾਰ ਤੇ ਮੰਤਰੀ ਸਾਹਿਬ ਤੇ ਚੋਣ ਪ੍ਰਚਾਰ ਖਤਮ ਹੋਣ ਤੋਂ ਬਾਅਦ 28 ਦਸੰਬਰ 2018 ਨੂੰ ਸ਼ਾਮ 5:30 ਵਜੇ ਆਪਣੇ ਰੁਤਬੇ ਦੀ ਦੁਰਵਰਤੋਂ ਕਰਨ ਦੇ ਦੋਸ਼ ਲੱਗੇ ਨੇ ਅਤੇ ਇਸ ਸੰਬੰਧੀ ਚੋਣ ਕਮਿਸ਼ਨ ਕੋਲ ਸ਼ਿਕਾਇਤ ਪਹੁੰਚਣ ਦੀ ਵੀ ਖਬਰ ਹੈ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। Bureau report, Spokesman TV.